ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਅਸੀਂ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀ ਅੱਜ ਜਿਹੜੀ ਮਾੜੀ ਘਟਨਾ ਵਾਪਰੀ ਹੈ ਇਹ ਆ ਪਿਛਲੇ ਹਫਤਾ ਇੱਕ ਹੋ ਗਿਆ ਸਾਨੂੰ 13 ਤਰੀਕ ਤੋਂ ਜਿਹੜੇ ਰੂਝੇ ਹੋਏ ਇਸੇ ਕੰਮ ਤੇ 13 ਤਰੀਕ ਨੂੰ ਜਿਹੜੇ ਮਰਡਰ ਹੁੰਦੇ ਦੋ ਕਤਲ ਹੁੰਦੇ ਨੇ ਤੇ ਜਿਹੜਾ ਮੁੰਡਾ ਇੱਕ ਜ਼ਿੰਦਗੀ আর ਮੌਤ ਦੀ ਲੜਾਈ ਲੜ ਰਿਹਾ ਸੀ ਅੱਜ ਵੀ ਉਹਦੀ ਇਨਫੋਰਮੇਸ਼ਨ ਮਿਲੀ ਹੈ ਵੀ ਉਹਦੀ ਡੈਥ ਹੋ ਗਈ ਤੇ ਜਦੋਂ ਡੈਥ ਹੁੰਦੀ ਹੈ ਪਿੰਡ ਚ ਜਿਹੜਾ ਸਨਾਟਾ ਛਾ ਜਾਂਦਾ ਪਬਲਿਕ ਇਕੱਠੀ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਆਪਣਾ ਪੰਪਾ ਬਾਰ ਹੋਈ ਪਈ ਹੈ ਤੇ ਅਸੀਂ ਲੋਕਾਂ ਨੂੰ ਫੀਲ ਕਰਦੇ ਆਂ ਵੀ ਸ਼ਾਂਤ ਮਾਈ ਦਾ ਮਾਹੌਲ ਬਣਾ ਰੱਖੋ ਅਸੀਂ ਨਹੀਂ ਕਹਿੰਦੇ ਲੋਕ ਭੜਕਣ ਮਾਹੌਲ ਖਰਾਬ ਹੋਵੇ ਪਰ ਲੇਕਿਨ ਜਿਹੜਾ ਬੰਦਾ ਕੋਈ ਕ੍ਰਾਈਮ ਕਰਦਾ ਹੈ ਕੋਈ ਕਤਲ ਕਰਦਾ ਹੈ ਕੋਈ ਮਰਡਰ ਕਰਦਾ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਪਹਿਲਾਂ ਬੰਦੇ ਜਿਹੜੇ ਟਰੇਸ ਕਰ ਲੇ ਅੱਜ ਮੈਂ ਐਸਐਚਓ ਸਾਹਿਬ ਨੂੰ ਹੁਣੇ ਕਹਿ ਕੇ ਸਾਡੇ ਪ੍ਰਸ਼ਾਸਨ ਨੂੰ ਜਿਹੜਾ ਇੱਕ ਦੋ ਬੰਦਾ ਰਹਿੰਦਾ ਸੀ ਉਹ ਵੀ ਕਹਿੰਦੇ ਅਸੀਂ ਜਲਦੀ ਟਰੇਸ ਕਰ ਲਾਂਗੇ ਨੇੜੇ ਲਗੇ ਵੀ ਅਸੀਂ ਸਰਕਾਰ ਨੂੰ ਹੁਣ ਜਿਹੜੀ ਇਹਨਾਂ ਪਰਿਵਾਰਾਂ ਨੂੰ ਕੋਈ ਕੰਪੰਸੀਸ਼ਨ ਦੇਣਾ ਮਾਲੀ ਬਦਤ ਦੇਣੀ ਮਾਲੀ ਸਹਾਇਤਾ ਦੇਣੀ ਜਿਵੇਂ ਉਦੋਂ ਐਸਡੀਐਮ ਨੂੰ ਫਰਿਆਦ ਕੀਤੀ ਸੀ 25-25 ਲੱਖ ਰੁਪਈਆ ਮੁੱਖ ਮੰਤਰੀ ਲੀਫ ਫੰਡ ਚੋਂ ਤੇ ਐਸਸੀਐਸ ਟਿੱਕ ਲਾ ਕੇ ਉਦੋਂ ਵੀ ਬਣਦਾ ਤੇ ਰੈੱਡ ਕਰਾਸ ਦੀ ਉਦੋਂ ਬਣਦਾ ਤੇ ਇੱਕ ਇੱਕ ਪਰਿਵਾਰ ਦੇ ਬੱਚੇ ਜਿਹੜੀ ਹੁਣ ਆਪਾਂ ਮਾਲੀ ਸਹਾਇਤਾ ਹੀ ਕਰ ਸਕਦੇ ਹਾਂ ਬੱਚੇ ਤਾਂ ਵਾਪਸ ਨਹੀਂ ਲਿਆ ਸਕਦੇ ਤੇ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਵੱਧ ਤੋਂ ਵੱਧ ਪਬਲਿਕ ਲੋਕ ਤੇ ਸਰਕਾਰ ਇਹਨਾਂ ਦੀ ਮਾਲੀ ਸਹਾਇਤਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਪਤਾ ਲੱਗਿਆ ਜੀ ਪਰ ਫਿਰ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਵਾਰ ਦੇਣਾ ਸਾਡੀ ਸਾਰੀ ਟੀਮ ਨਾਲ ਹੀ ਹੈ ਪਰਿਵਾਰ ਵਾਲੇ ਕਰਤ ਨਹੀਂ ਉਹ ਆਪ ਵੀ ਕੁਝ ਧੀਰਾਂਤੀ ਜੀ ਰੱਖੇਗੀ ਨਾ ਪਰ ਵੀ ਜਿਹੜਾ ਆਪਾਂ ਡੇਲੀ ਰੁਟੀਨ ਤੇ ਜਿਵੇਂ ਪਿੱਛੇ ਜੋ ਬਖਾਸਾ ਹੋਇਆ ਸੀ ਉਹਨੂੰ ਮਤੇ ਨਜ਼ਰ ਲਾਏ ਨਾ ਨੋਟਰੀ ਕਰਦੇ ਮਲਟੀ ਪੀਡੀੀ ਇਥੇ ਗਾਸਤ ਲੱਗਦੀ ਹੈ ਤੇ ਹੋਰ ਜਿਹੜਾ ਸਟਾਫ ਸਰ ਤੇ ਸਚੋ ਪਾਰਟੀ ਪਾਰਟੀਆਂ ਪਰ 240 ਲੱਗੀਆਂ ਹੋਈਆਂ ਨੇ ਜਿਹੜੀ ਸਿਚੁਏਸ਼ਨ ਬਿਲਕੁਲ ਅੰਦਰ ਕੰਟਰੋਲ ਹੈ ਜਿਦਾ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਹੈ ਉਸ ਪਰ ਤੇ ਜੋ ਆਲਰੇਡੀ ਸਾਡੇ ਤੇ ਸਾਡੇ ਖੜੇ ਜਾ ਚੁੱਕੇ ਹਨ ਤੇ ਜੋ ਬਣਦੀ ਕਾਰਵਾਈ ਹੈ ਉਹ ਹੋ ਚੁੱਕੀ ਹੈ ਅ ਉਸ ਤੋਂ ਇਲਾਵਾ ਜਿਹੜਾ ਆਰਥਿਕ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਲੋਕ ਐਸੋਸੀਏਸ਼ਨ ਵੱਲੋਂ ਜੋ ਸਹਾਇਤਾ ਦੋਨੋਂ ਪਰਿਵਾਰਾਂ ਦੀ ਆ ਉਹ ਵੀ ਕੁਝ ਪੂਰੇ ਤੌਰ ਤੇ ਕੀਤੀ ਜਾ ਰਹੀ ਹੈ ਫਿਰ ਵੀ ਜਿਹੜੀ ਸਾਡੀਆਂ ਸਾਰੇ ਲੋਕਾਂ ਨੂੰ ਇਹ اپੀਲ ਹੈ ਜੀ ਜਿਹੜਾ ਪੁਲਿਸ ਵੱਲੋਂ ਜੋ ਕਾਰਵਾਈ ਕਰਨੇ ਮਾਤੇ ਜੀ ਉੱਪਰ ਕੋਲੀ ਅ ਤੇਰੇ ਚੜਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਜਿਹੜਾ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇਦਾਂ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅਸੀਂ ਸਾਰਾ ਸਸ਼ਸਤ ਸੁਚਾਵਕ ਕੰਮਾਂ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਕੋਈ ਐ ਨਾ ਅਲੀ ਸਾਨੂੰ ਤਾਂ ਜੀ ਆਫੀਸ਼ੀਅਲੀ ਆਪਾਂ ਤਾਂ ਇੱਥੇ ਦੇਖੋ ਡਿਊਟੀ ਦੇ ਹੈਗੇ ਬਸ ਵੀ ਸਾਡੇ ਜਿਹੜੇ ਲੋਕਲ ਆਫੀਸਰਸ ਐ ਸਬੀਨਲ ਨੇ ਉਹਦੇ ਪੀਜੀਆ ਹੀ ਹਨ ਉਹ ਸਾਰਾ ਇਸ ਮਾਮਲੇ ਨੂੰ ਦੇਖ ਰਹੇ ਹਨ ਮਾਹੌਲ ਕਿਹੋ ਜਿਹਾ ਹੈ ਬਿਲਕੁਲ ਠੀਕ ਹੈ ਜੀ ਪੀਸਫੁਲ ਹੈ ਕੋਈ ਐਸੀ ਗੱਲ ਨਹੀਂ ਆ ਜਿਹੜੇ ਲੋਕਲ ਜਿਹੜੇ ਹੈਗੇ ਆਪਣੇ ਕੌਂਸਲਰ ਵੀ ਆ ਹੋਰ ਜਿਹੜੇ ਨਾਗਰਿਕ ਨਾ ਕਦੇ ਨਾਲ ਆ ਕਿ ਇਹਨੂੰ ਇੱਥੇ ਹੀ ਜਿਹੜੀ ਸਰਵਨਸ ਕਮਿਟੀ ਸਿੱਧਾ ਨਹੀਂ ਕਰਦਾ ਸਰਪ੍ਰੇਖ પોસ્ટਮਾਨ ਨੇ ਉਹ ਪੀਜੀਆ ਤੋਂ ਵਿਆਹ ਕੇ ਮੁਹੰਦੀ ਕਿੱਥਾਂ ਹੋਈ ਹੈ ਨਹੀਂ ਜੋ ਉੱਥੇ ਹੀ ਹੁੰਦਾ ਜੇ ਉਹ ਜਿੱਥੇ ਹੈ ਉੱਥੇ ਉਹਦੇ ਕੋਲ ਸਿਟੂ ਹੈ ਉਹ ਜੇ ਨਾ ਹੋਵੇ ਫਿਰ ਹੁੰਦਾ ਆਦਰਵਾਇਜ਼ ਜਿੱਥੇ ਉਹ ਪੇਸ਼ੈਂਟ ਹੁੰਦਾ ਉਹ ਠੀਕ ਹੈ ਠੀਕ ਹੈ ਥੈਂਕ ਯੂ